ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤੇ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜ਼ਿਲ੍ਹੇ ਨਵੇਂ ਸ਼ਹਿਰ ਦੀ। ਨਵਾਂ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਦੇ ਵਿੱਚ ਮੁਕੰਦਪੁਰ ਸ਼ਹਿਰ ਦੀਆਂ ਗੱਲਾਂ ਬਾਤਾਂ ਕਰਾਂਗੇ। ਮੁਕੰਦਪੁਰ ਸ਼ਹਿਰ ਦੇ ਵਿੱਚ ਅੱਜ ਮੈਡਮ ਸ਼੍ਰੀਮਤੀ ਹਰਜੋਤ ਕੌਰ ਲੋਹਟੀਆ ਜੀ ਦੇ ਪੈਲਸ ਦੇ ਵਿੱਚ ਬਹੁਤ ਹੀ ਵੱਡੀ ਇੱਥੇ ਇਕੱਠ ਜਿਹੜਾ ਹੋ ਰਿਹਾ ਹੈਗਾ ਆ। ਮਲਵਿੰਦਰ ਸਿੰਘ ਕੰਗ ਜੀ ਦੀ ਅਗਵਾਈ ਦੇ ਅੰਦਰ ਵੱਡਾ ਇਕੱਠ ਅੱਜ ਹੋ ਰਿਹਾ ਹੈਗਾ। ਬਹੁਤ ਜਲਦੀ ਮਲਵਿੰਦਰ ਸਿੰਘ ਕੰਗ ਐਮਪੀ ਸੀਟ ਦੇ ਉੱਪਰ ਚੋਣ ਲੜਨ ਦੀਆਂ ਤਿਆਰੀਆਂ ਨੂੰ ਮੁੱਖ ਰੱਖਦੇ ਹੋਏ ਵੱਡੀ ਇੱਥੇ ਇੱਕ ਅੱਜ ਰੈਲੀ ਕੀਤੀ ਜਾ ਰਹੀ ਹੈਗੀ ਆ। ਕਿਸ ਤਰ੍ਹਾਂ ਦਾ ਲੱਗਦਾ ਜੀ ਅੱਜ ਦਾ ਮਾਹੌਲ, ਜੇ ਅੱਜ ਦੇ ਮਾਹੌਲ ਦੀ ਮੁਕੰਦਪੁਰ ਦੀ ਗੱਲ ਕੀਤੀ ਜਾਵੇ?
ਬਹੁਤ ਵਧੀਆ ਲੱਗਦਾ ਜੀ।
ਜੀ, ਕਿਸ ਤਰ੍ਹਾਂ ਦਾ ਇਹ ਅੱਜ ਕਿੰਨਾ ਕੁ ਇਕੱਠ ਹੋਵੇਗਾ?
ਹਾਂ, ਇਕੱਠ ਬਹੁਤ ਭਾਰੀ ਹੋਊਗਾ ਜੀ।
ਜੀ, ਜਿਹੜੇ ਦੇਸ਼ ਸੇਵਕ ਦੇ ਨਾਲ ਜੁੜੇ ਹੋਏ ਸਰੋਤੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਬਹੁਤ ਅੱਛੇ ਆ ਜੀ।
ਮੁਕੰਦਪੁਰ ਦੀ ਗੱਲ ਕਰਾਂਗੇ। ਮੁਕੰਦਪੁਰ ਦੇ ਵਿੱਚ ਸ਼੍ਰੀਮਤੀ ਹਰਜੋਤ ਕੌਰ ਲੋਹਟੀਆ ਜੀ ਦੇ ਨਾਲ ਮੁਲਾਕਾਤਾਂ ਕਰਵਾਵਾਂਗੇ। ਉਹਨਾਂ ਦੇ ਹੀ ਪੈਲਸ ਮੁਕੰਦਪੁਰ ਦੇ ਵਿੱਚ ਮਲਵਿੰਦਰ ਸਿੰਘ ਕੰਗ ਜੀ ਦੀ ਅਗਵਾਈ ਦੇ ਵਿੱਚ ਵੱਡਾ ਪ੍ਰੋਗਰਾਮ ਹੋ ਰਿਹਾ ਜੀ। ਦੇਸ਼ ਸੇਵਕ ਦੇ ਉੱਪਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ, ਦੇਸ਼ ਸੇਵਕ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇੱਥੇ ਜਿਹੜਾ ਇਹ ਮੀਟਿੰਗ ਆ ਉਹਨੂੰ ਤੁਸੀਂ ਕਵਰ ਕਰਨ ਲਈ ਇੱਥੇ ਪਹੁੰਚੇ ਆ।
ਜੀ। ਜੀ, ਕਿਸ ਤਰ੍ਹਾਂ ਦੀਆਂ ਅੱਜ ਦੀਆਂ ਰਣਨੀਤੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ?
ਅੱਜ ਮੁਕੰਦਪੁਰ ਦੇ ਵਿੱਚ ਮੈਨੂੰ ਲੱਗਦਾ ਕਿ ਭਾਰੀ ਇਕੱਠ ਜਿਹੜਾ ਆ ਉਹ ਹੋਊਗਾ ਮਲਵਿੰਦਰ ਸਿੰਘ ਕੰਗ ਹੋਣਾ ਦੇ ਹੱਕ ਦੇ ਵਿੱਚ।
ਜੀ। ਜੀ,
ਜੋ ਸਾਡੇ ਭਗਵੰਤ ਮਾਨ ਹੋਣਾ ਦਾ ਨਾਅਰਾ ਆ 13-0, ਉਹਦੀ ਜਿਹੜੀ ਸ਼ੁਰੂਆਤ ਆ, ਮੈਂ ਯਕੀਨ ਦਿਵਾਉਂਦੀ ਹਾਂ ਕਿ ਉਹ ਸ਼ੁਰੂਆਤ ਅਨੰਦਪੁਰ ਸਾਹਿਬ ਜ਼ੋਨ ਤੋਂ ਹੀ ਹੋਊਗੀ ਤੇ ਬੰਗਿਆਂ ਤੋਂ ਹੀ ਹੋਊਗੀ ਜੀ।
ਭਗਵੰਤ ਮਾਨ ਜੀ ਨਵਾਂ ਸ਼ਹਿਰ ਦੇ ਵਿੱਚ ਪਹੁੰਚੇ ਹੈ, ਉਹਨਾਂ ਦੀ ਰੈਲੀ ਦੇ ਇਕੱਠ ਨੂੰ ਵੇਖਦਿਆਂ ਹੋਇਆਂ ਮੁਕੰਦਪੁਰ ਵਾਸੀ ਕੀ ਕਹਿ ਰਹੇ ਆ?
ਨਹੀਂ, ਮੁਕੰਦਪੁਰ ਵਾਸੀ ਹੁਣ ਥੋੜ੍ਹਾ ਟਾਈਮ ਤੁਸੀਂ ਵੇਟ ਕਰੋ ਜੀ, ਤੁਸੀਂ ਦੇਖਿਓ ਇੱਥੇ ਲੋਕਾਂ ਨੇ ਆਪ ਹੁੰਮ ਹੁਮਾ ਕੇ ਪਹੁੰਚਣਾ ਆ।
ਜੀ।
ਮੁਕੰਦਪੁਰ ਤੋਂ ਹੀ ਤਕਰੀਬਨ ਮੈਂ ਕਹਿੰਦੀ ਹਾਂ ਕਿ 400 ਬੰਦਾ ਜਿਹੜਾ ਉਹ ਇੱਥੇ ਪਹੁੰਚੂਗਾ ਜੀ।
ਜੀ ਜੀ, ਨਵੀਂ ਰਣਨੀਤੀ ਪਾਰਟੀ ਦੀ ਕੀ ਲੱਗਦੀ ਹੈਗੀ? ਦੇਖਿਆ ਜਾਵੇ ਐਮਪੀ ਦੀਆਂ ਇਲੈਕਸ਼ਨ ਦੀਆਂ ਪੂਰੀਆਂ ਤਿਆਰੀਆਂ ਸਾਰੀਆਂ ਪਾਰਟੀਆਂ ਵੱਡੇ ਪੱਧਰ ਦੇ ਉੱਪਰ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਦੀ ਕੀ ਰਣਨੀਤੀ ਆ?
ਨਹੀਂ, ਦੂਸਰੀਆਂ ਪਾਰਟੀਆਂ ਦਾ ਪ੍ਰੋਪਗੰਡਾ ਹੈਗਾ ਆ ਦੂਸਰੀਆਂ ਪਾਰਟੀਆਂ ਨੂੰ ਭੰਡਣਾ।
ਜੀ
ਆਮ ਆਦਮੀ ਪਾਰਟੀ ਦਾ ਮੇਨ ਮੋਟਿਵ ਇਹ ਹੀ ਆ ਕਿ ਆਪਣੇ ਕੰਮਾਂ ਬਾਰੇ ਦੱਸਣਾ।
ਜੀ।
ਸੋ ਇਹ ਮੈਨੂੰ ਲੱਗਦਾ ਕਿ ਤੁਸੀਂ ਕਿਸੇ ਦੀ ਬੁਰਾਈ ਦੇ ਨਾਲੋਂ ਜੇ ਤੁਸੀਂ ਆਪਣੀ ਲਾਈਨ ਵੱਡੀ ਕਰੋਗੇ ਉਹ ਜ਼ਿਆਦਾ ਯੂਜ਼ਫੁਲ ਹੁੰਦਾ ਆ।
ਜੀ। ਜੀ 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 ਬਿਲਕੁਲ
ਸੋ ਆਮ ਆਦਮੀ ਪਾਰਟੀ ਦੀ ਨੀਤੀ ਇਹੀ ਆ, ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਆ ਉਹ ਆਮ ਆਦਮੀ ਪਾਰਟੀ ਨੇ ਜੋ ਜੋ ਕੰਮ ਕੀਤੇ ਆ ਉਹਦਾ ਪ੍ਰਚਾਰ ਕਰ ਰਹੇ ਆ। ਤੇ ਇੱਥੇ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਲੋਕੀ ਖੁਦ ਬਹੁਤ ਸਿਆਣੇ ਆ, ਉਹ ਹੁੰਮ ਹੁਮਾ ਕੇ ਇੱਥੇ ਆਪ ਪਹੁੰਚਣਗੇ।
ਜੀ।
ਜਿੱਥੇ ਵੀ ਭਗਵੰਤ ਮਾਨ ਹੁਣਾਂ ਦੀ ਰੈਲੀ ਹੁੰਦੀ ਆ ਜਾਂ ਰੋਡ ਸ਼ੋਅ ਹੁੰਦਾ ਆ, ਉੱਥੇ ਲੋਕੀ ਆਪ ਪਹੁੰਚ ਰਹੇ ਆ, ਆਪ ਮੁਹਾਰੇ ਉੱਥੇ ਹਾਜ਼ਰੀ ਲਵਾ ਰਹੇ ਆ। ਲੋਕਾਂ ਦੇ ਵਿੱਚ ਬੜੀ ਉਤਸੁਕਤਾ ਆ ਕਿ ਅਸੀਂ ਸਾਡੇ ਮਲਵਿੰਦਰ ਕੰਗ ਹੁਣਾਂ ਨੂੰ ਸੁਣੀਏ, ਭਗਵੰਤ ਮਾਨ ਹੁਣਾਂ ਨੂੰ ਸੁਣੀਏ।
ਜੀ। ਕਾਫੀ ਬੜਾ ਤਜਰਬਾ ਹੈ ਰਾਜਨੀਤੀ ਦੀ। ਜੇ ਗੱਲ ਮੈਂ ਕਰਾਂ, ਰਾਜਨੀਤੀ ਵਿੱਚ ਆਪ ਜੀ ਦਾ ਵੀ ਬਹੁਤ ਵੱਡਾ ਤਜਰਬਾ ਹੈਗਾ। ਪਾਰਟੀ ਦੇ ਅੱਗੇ ਕੰਮਾਂ ਨੂੰ ਵੇਖਿਆ ਜਾਵੇ ਜਾਂ ਜਿੰਨੇ ਵੀ ਪੰਚ ਸਰਪੰਚ ਨਵੇਂ ਜੁੜਦੇ ਹੈਗੇ, ਉਹਨਾਂ ਦੀ ਐਕਚੁਅਲ ਮੰਗ ਕੀ ਹੁੰਦੀ ਹੈ?
ਨਹੀਂ, ਐਕਚੁਅਲ ਮੰਗ ਉਹਨਾਂ ਦੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਐਕਚੁਅਲ ਮੰਗ ਨਹੀਂ ਹੁੰਦੀ ਕੋਈ ਵੀ।
ਜੀ
ਉਹ ਸਿਰਫ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ।
ਜੀ
ਸੋ ਬਾਕੀ ਜਿੱਦਾਂ ਜਿੱਦਾਂ ਹੁਣ ਗਾਂਹ ਜਿਹੜੇ ਆ ਕੰਮ ਹੋ ਰਹੇ ਆ ਜਾਂ ਪਿੱਛੇ ਹੋਏ ਆ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਇਹ ਜੁਆਇਨਿੰਗਸ ਵਗੈਰਾ ਹੋ ਰਹੀਆਂ ਆ।
ਜੀ ਜੀ, ਸ਼ੁਕਰੀਆ ਜੀ, ਸ਼ੁਕਰੀਆ।
Thank you ਜੀ।
ਸ਼੍ਰੀਮਾਨ ਜੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੈਮ ਹਰਜੋਤ ਕੌਰ ਲੋਹਟੀਆ ਜੀ ਨੇ ਆਪਣੇ ਵਿਚਾਰਾਂ ਦੇ ਵਿੱਚ ਦੱਸਿਆ ਕਿ ਹਰ ਪਾਰਟੀ ਦੀ ਜਿਹੜੀ ਰਣਨੀਤੀ ਹੈ ਉਹ ਤੋਂ ਉੱਪਰ ਉੱਠ ਕੇ ਕਿਸੇ ਦੇ ਬਾਰੇ ਵੱਧ ਘੱਟ ਗੱਲ ਕਰਨ ਦੀ ਬਜਾਏ ਕਿ ਪਾਰਟੀ ਦੇ ਪ੍ਰਚਾਰ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਬਹੁਤ ਜਲਦੀ ਮਲਵਿੰਦਰ ਸਿੰਘ ਕੰਗ ਜੀ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਵੀ ਸਿੱਧੀਆਂ ਮੁਲਾਕਾਤਾਂ ਕਰਵਾਵਾਂਗੇ।
ਜੀ ਸਰ।
ਵੱਖ-ਵੱਖ ਪਿੰਡਾਂ 'ਚ ਤੁਸੀਂ ਜਾ ਰਹੇ ਹੋ ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਦੇਖੋ ਜੀ, ਪਿਛਲੇ 1.5 ਮਹੀਨੇ ਤੋਂ ਅਸੀਂ ਕੰਪੇਨ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ, ਔਰ ਹਰ ਹਲਕੇ ਸਾਡੇ 4-4 5-5 ਗੇੜੇ ਲੱਗ ਗਏ ਆ। ਜਿਹੜੇ ਲੋਕਾਂ ਦਾ ਜਿੱਥੋਂ ਤੱਕ ਰੁਝਾਨ ਦੀ ਗੱਲ ਹੈ, ਲੋਕ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਬੜੇ ਸੰਤੁਸ਼ਟ ਹੈ, ਖੁਸ਼ ਹੈ, ਔਰ ਉਹਨਾਂ ਨੂੰ ਤਸੱਲੀ ਹੈ ਕਿ ਜਿਹੜਾ 2022 'ਚ ਉਹਨਾਂ ਨੇ ਬਦਲਾਵ ਲਿਆਂਦਾ ਸੀ ਉਹ ਬਿਹਤਰ ਦਿਸ਼ਾ 'ਚ ਪੰਜਾਬ ਨੂੰ ਲੈ ਕੇ ਜਾ ਰਿਹਾ ਹੈ। ਔਰ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਇਸ ਵਾਰ ਜਿਹੜਾ ਲੋਕ ਸਭਾ 'ਚ ਵੀ, ਕਿਉਂਕਿ ਤਾਨਾਸ਼ਾਹੀ ਜਿਹੜੀ ਭਾਜਪਾ ਦੀ, ਉਹਦੇ ਖਿਲਾਫ ਪੰਜਾਬ ਦੇ ਲੋਕ ਔਰ ਦੇਸ਼ ਦੇ ਲੋਕ ਲਾਮਬੰਦ ਹੋ ਰਹੇ ਆ। ਔਰ ਇਸ ਵਾਰ ਜਿਹੜੀਆਂ ਸੀਟਾਂ 13 ਪੰਜਾਬ ਦੀਆਂ ਜਿੱਤ ਕੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਣੀਆਂ ਔਰ ਜਿਹੜੀ ਬੀਜੇਪੀ ਦੀ ਤਾਨਾਸ਼ਾਹੀ ਨੂੰ ਰੋਕਣਾ। ਸੋ ਲੋਕ ਬਹੁਤ ਖੁਸ਼ ਹੈ, ਭਗਵੰਤ ਮਾਨ ਜੀ ਦੀ ਸਰਕਾਰ ਨੂੰ ਲੋਕਾਂ ਦਾ ਆਸ਼ੀਰਵਾਦ ਹੈ।
ਵਿਰੋਧੀ ਤਾਂ ਕਹਿ ਰਹੇ ਜੀ ਸਭ ਝੂਠੇ ਲਾਰੇ ਲਾ ਰਹੇ ਜੀ।
ਕਿਹੜੇ ਵਿਰੋਧੀ? ਵਿਰੋਧੀਆਂ ਦੀ ਸੁਣ ਲਓ, ਜਿਹੜੇ ਤੇ ਭਾਜਪਾ ਵਾਲੇ ਉਹ ਨਫ਼ਰਤ ਦੀ ਰਾਜਨੀਤੀ ਤੇ ਇੱਥੇ ਪੈਰ ਨਹੀਂ ਲੱਗਣੇ। ਕਾਂਗਰਸੀ ਭਗੌੜੇ ਆ, ਜਿਹੜਾ ਸੰਗਰੂਰ ਵਾਲਾ ਸੀ ਉਹ ਭੇਜਤਾ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਬਠਿੰਡੇ ਵਾਲਾ ਸੀ ਉਹ ਭੇਜਤਾ ਲੁਧਿਆਣੇ, ਜਿਹੜਾ ਖਡੂਰ ਸਾਹਿਬ ਵਾਲਾ ਸੀ ਉਹ ਭੇਜਤਾ ਸੰਗਰੂਰ, ਤੇ ਜਿਹੜਾ ਚੰਨੀ ਚਮਕੌਰ ਸਾਹਿਬ ਵਾਲਾ ਸੀ ਉਹ ਭੇਜਤਾ ਜਲੰਧਰ। ਇਹ ਭਗੌੜਿਆਂ ਦੀ ਜਮਾਤ ਹੈ। ਇਹ ਭਗੌੜੇ ਤਾਂ ਹੈ ਕਿ ਆਪਣੇ ਹਲਕੇ 'ਚ ਲੋਕਾਂ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਗੇ। ਤੀਜੇ ਰਹਿ ਗਏ ਚੰਦੂ ਮਾਜਰਾ ਐਂਡ ਕੰਪਨੀ। ਇਹ ਜਿਹੜੇ ਪਿਤਾ ਪੁਰਖੀ ਰਾਜਨੀਤੀ ਦੇ ਕਰਪਟ ਲੋਕ ਹੈ, ਜਿਹੜੇ ਡਾਕੂ ਰਹੇ ਆ, ਇਹਨਾਂ ਨੇ ਪੰਥ ਔਰ ਪੰਜਾਬ ਦਾ ਇੰਨਾ ਘਾਣ ਕੀਤਾ ਆ, ਇਹਨਾਂ ਨੇ ਨੌਜਵਾਨੀ ਔਰ ਕਿਸਾਨੀ ਦਾ ਜੋ ਬੇੜਾ ਗਰਕ ਕਰਨ 'ਚ ਕੋਈ ਕਸਰ ਨਹੀਂ ਛੱਡੀ, ਜਿਨ੍ਹਾਂ ਨੇ ਆਪਣੇ ਬਾਦਲਾਂ ਤੋਂ ਲੈ ਕੇ ਚੰਦੂ ਮਾਜਰੇ, ਢੀਂਡਸੇ, ਮਲੂਕੇ ਜਿੰਡੇ ਟੱਬਰ ਸੀ, ਇਹਨਾਂ ਆਪਣੇ ਸਰਮਾਏ ਬਣਾਏ, ਪੰਜਾਬ ਤੇ ਕਰਜ਼ੇ ਚੜਾਏ। ਇਹਨਾਂ ਦੀ ਰਾਜਨੀਤੀ ਨੂੰ ਪੰਜਾਬ ਦੇ ਲੋਕ ਨਫ਼ਰਤ ਕਰਦੇ ਆ, ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ।
ਅਨੰਦਪੁਰ ਸਾਹਿਬ ਮਾਰਗ ਦੀ ਹਾਲਤ ਹਜੇ ਵੀ ਉਸੇ ਤਰ੍ਹਾਂ ਹੈ ਜੀ, ਕਾਫੀ ਸਰਕਾਰਾਂ।
ਮੈਂ ਉਹੀ ਤੇ ਕਿਹਾ, ਇਹੀ ਇਹਨਾਂ ਦੀ ਅਸਲੀਅਤ ਹੈ। ਲਾਰੇ ਲਾਈ ਜਾਂਦੇ, 3 ਟਰਮਾਂ ਹੋ ਗਈਆਂ ਬੰਗਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਦੇ। ਔਰ ਚੰਦੂ ਮਾਜਰਾ ਜੀ ਤੇ ਆਰੋਪ ਇਹ ਆ, ਇੱਕ ਦਿਨ ਮੈਂ ਗੜਸ਼ੰਕਰ ਕੰਪੇਨ ਕਰ ਰਿਹਾ, ਕਹਿੰਦੇ ਪੱਥਰ ਵੀ ਨਾਲ ਲੈ ਗਏ। ਪਹਿਲਾਂ ਪੱਥਰ ਲਾਤਾ ਸੀ 14 ਜਦੋਂ ਜਿੱਤੇ, 19 ਚ ਹਾਰ ਗਏ, ਪੱਥਰ ਲੈ ਗਏ। ਸੋ ਇਹ ਲੋਕਾਂ ਦਾ ਜਿਹੜਾ ਅਸਲੀਅਤ ਹੈ ਲੋਕ ਜਾਣ ਚੁੱਕੇ ਆ, ਔਰ ਇਹ ਲੋਕਾਂ ਨੂੰ ਕਦੀ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਕੰਗ ਸਾਹਿਬ ਦਾ ਰਿਜ਼ਲਟ ਮਿਲ ਜਾਣਾ, ਕਿੰਨੀ ਲੀਡ ਨਾਲ ਜਿੱਤੇ, ਇਹੀ ਐਲਾਨ ਬਾਕੀ ਆ
ਅਸੀਂ ਕਰਾਂਗੇ ਭਗਵੰਤ ਮਾਨ ਅਸੀਂ ਮਾਨ ਸਾਹਿਬ ਦੀ ਅਗਵਾਈ 'ਚ, ਕਿਉਂਕਿ ਆਮ ਸਧਾਰਨ ਪਰਿਵਾਰਾਂ ਚੋਂ ਨਿਕਲੇ ਆ, ਸੰਘਰਸ਼ ਦੀ ਰਾਜਨੀਤੀ ਕਰਕੇ ਆਏ ਆ, ਕੋਈ ਵੀ ਕਰਪਟ ਔਰ ਬਾਕੀ ਜਿਹੜੇ ਲੁਟੇਰੇ ਉਹਨਾਂ ਨੂੰ ਭਗਵੰਤ ਮਾਨ ਜੀ ਨੇ ਬਖਸ਼ਿਆ ਨਹੀਂ ਹੈ।
ਕੰਗ ਜੀ, ਕੀ ਲੋਕਾਂ ਨਾਲ ਜਿਹੜੇ
ਪੰਜਾਬ ਦੀ ਜਵਾਨੀ ਔਰ ਕਿਸਾਨੀ ਨੂੰ ਬਿਹਤਰ ਦਿਸ਼ਾ 'ਚ ਲਿਜਾਣ ਲਈ ਅਸੀਂ ਇੱਕ ਟੀਮ ਦੇ ਰੂਪ 'ਚ ਕੰਮ ਕਰ ਰਹੇ ਹਾਂ।
ਇੱਕ ਮਿੰਟ,
ਪੂਰਾ ਪੰਜਾਬ ਜਿਹੜਾ ਹੈ ਭਗਵੰਤ ਮਾਨ ਜੀ ਨੂੰ ਆਸ਼ੀਰਵਾਦ ਦੇ ਰਿਹਾ।
ਵੋਟਰਾਂ ਨੂੰ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਸਾਰੇ ਅੱਜ ਆਪਾਂ ਬੰਗਾ ਜਿਹੜਾ ਸਾਡਾ ਵਿਧਾਨ ਸਭਾ ਹਲਕਾ, ਉੱਥੇ ਇਸ ਟਾਈਮ ਖੜੇ ਹਾਂ ਮੁਕੰਦਪੁਰ। ਮੇਰੇ ਨਾਲ ਸਾਡੇ ਹਲਕਾ ਇੰਚਾਰਜ ਸਰਹਾਲ ਸਾਹਿਬ ਖੜੇ ਆ, ਹਰਜੋਤ ਸਾਡੀ ਛੋਟੀ ਭੈਣ, ਪਾਰਟੀ ਦੀ ਸਾਰੀ ਲੀਡਰਸ਼ਿਪ ਖੜੀ ਆ। ਅਸੀਂ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਾਰਲੀਮੈਂਟ 'ਚ ਉਹ ਨੁਮਾਇੰਦਾ ਭੇਜਿਓ ਜਿਹੜਾ ਦੇਸ਼ 'ਚ ਵੱਧ ਰਹੀ ਤਾਨਾਸ਼ਾਹੀ ਦੇ ਖਿਲਾਫ, ਦੇਸ਼ ਦੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਖਤਮ ਕੀਤਾ ਜਾ ਰਿਹਾ ਉਹਦੇ ਖਿਲਾਫ ਔਰ ਦੇਸ਼ ਦੇ ਭਾਈਚਾਰੇ ਨੂੰ ਜੋੜਨ ਦੀ ਗੱਲ ਕਰੇ, ਪੰਜਾਬ ਦੇ ਹੱਕਾਂ ਤੇ ਠੋਕ ਵਜਾ ਕੇ ਪਹਿਰਾ ਦੇਵੇ। ਡੰਮੀ, ਗੂੰਗਾ ਔਰ ਨਕਲੀ ਬੰਦਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਾ ਲੋਕ ਭੇਜਣ, ਇਹੀ ਬੇਨਤੀ।
ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਆਮ ਆਦਮੀ ਸਰਕਾਰ ਨੇ, ਤੁਹਾਨੂੰ ਲੱਗਦਾ ਪੂਰੇ ਹੋ ਗਏ ਆ?
ਦੇਖੋ, 2 ਸਾਲ ਹੋਏ ਆ, 43,000 ਸਰਕਾਰੀ ਨੌਕਰੀਆਂ ਦਿੱਤੀਆਂ, ਕੋਈ ਇੱਕ ਨੌਕਰੀ ਸਿਫਾਰਿਸ਼ ਤੇ ਨਹੀਂ, ਕੋਈ ਪੈਸੇ ਤੇ ਨਹੀਂ, ਇਮਾਨਦਾਰੀ ਨਾਲ। ਅੱਜ ਗੰਨੇ ਦਾ ਦੇਸ਼ ਸਭ ਤੋਂ ਵੱਧ ਰੇਟ ਭਗਵੰਤ ਮਾਨ ਜੀ ਦੀ ਸਰਕਾਰ ਦੇ ਰਹੀ ਹੈ। ਵੈਲਫੇਅਰ ਸਟੇਟ ਹੋਣ ਦੇ ਨਾਤੇ 90% ਲੋਕਾਂ ਦੀ ਬਿਜਲੀ ਦਾ ਬਿੱਲ ਜਿਹੜਾ ਉਹ ਪੰਜਾਬ 'ਚ ਜ਼ੀਰੋ ਆ ਰਿਹਾ ਭਗਵੰਤ ਮਾਨ ਦੀ ਸਰਕਾਰ ਕੇ ਕਾਰਨ। 800 ਕਲੀਨਿਕ ਬਣਾਏ ਆ, 1.5 ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ। ਸਕੂਲ ਆਫ ਐਮੀਨੈਂਸ ਬਣ ਰਹੇ ਆ, ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾ ਰਹੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਔਰ ਬਜ਼ੁਰਗਾਂ ਦੀ ਦਵਾਈ ਦਾ ਖਰਚਾ ਪਰਿਵਾਰਾਂ ਤੋਂ ਘਟੇ। ਟੋਲ ਪਲਾਜ਼ੇ ਬੰਦ ਕੀਤੇ ਜਾ ਰਹੇ ਆ। ਜਿਹੜੇ ਲੀਡਰ 9-9 ਪੈਨਸ਼ਨਾਂ ਲੈਂਦੇ, ਉਹ ਪੈਨਸ਼ਨਾਂ ਭਗਵੰਤ ਮਾਨ ਨੇ ਬੰਦ ਕੀਤੀਆਂ। ਬਾਕੀ ਜਿਹੜੀਆਂ ਗਰੰਟੀਆਂ ਰਹਿ ਰਹੀਆਂ, ਅਗਲੇ 3 ਸਾਲਾਂ 'ਚ ਇੱਕ ਇੱਕ ਪੂਰੀ ਕਰਕੇ, ਸੁਣ ਲਓ, ਸੁਣ ਲਓ ਮੇਰਾ ਵੀਰ, ਸੁਣ ਲਾ, ਇੱਕ ਇੱਕ ਜਿਹੜੀ ਗਰੰਟੀ ਅੱਜ ਜਿੰਨੀਆਂ ਰਹਿ ਗਈਆਂ ਮੋਸਟਲੀ ਅਸੀਂ ਪੂਰੀਆਂ ਕਰਤੀਆਂ।
ਜਿਹੜੀਆਂ ਬੀਬੀਆਂ ਕਹਿੰਦੀਆਂ ਵੀ, ਹਾਂਜੀ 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 ਦੱਸੋ ਜੀ।
ਇੱਕ ਇੱਕ ਗਰੰਟੀ ਪੂਰੀ ਕਰਕੇ ਲੋਕਾਂ ਦੀ ਕਚਹਿਰੀ ਜਾਵਾਂਗੇ। ਲਗਾਤਾਰ ਇਮਾਨਦਾਰੀ ਨਾਲ ਪੰਜਾਬ ਸਰਕਾਰ ਅੱਗੇ ਵਧ ਰਹੀ ਹੈ।
ਜਿਹੜਾ ਹਜ਼ਾਰ ਹਜ਼ਾਰ ਰੁਪਏ ਬੀਬੀਆਂ ਕਹਿੰਦੇ ਕਦੋਂ ਤੱਕ ਆ ਜਾਊਗਾ ਉਹ?
ਹਾਂ, ਦਿੱਲੀ 'ਚ ਅਸੀਂ ਦੇਤਾ, ਹੁਣ ਪੰਜਾਬ ਦੀ ਵਾਰੀ ਆ। ਔਰ ਜੇ ਮੋਦੀ ਸਾਹਿਬ ਸਾਡਾ 8000 ਕਰੋੜ ਆਰਡੀਐਫ ਨਾ ਰੋਕਿਆ ਹੁੰਦਾ, ਜੇ 750 ਕਰੋੜ ਨੈਸ਼ਨਲ ਹੈਲਥ ਮਿਸ਼ਨ ਦਾ ਨਾ ਰੋਕਿਆ ਹੁੰਦਾ, ਜੇ ਸਾਡਾ ਜੀਐਸਟੀ ਡਿਲੇ ਨਾ ਕਰਨ, ਹੁਣ ਤੱਕ ਇਹ ਸ਼ੁਰੂਆਤ ਕਰ ਦੇਣੀ ਸੀ।
ਨਸ਼ਾ ਕਦੋਂ ਖਤਮ ਹੋਵੇਗਾ?
ਬਹੁਤ ਜਲਦੀ ਇਹ ਵੀ ਕਰਾਂਗੇ।
ਨਸ਼ਾ ਕਦੋਂ ਖਤਮ ਹੋਵੇਗਾ?
ਨਸ਼ੇ ਦੇ ਪਿੱਛੇ
ਪਿੰਡ ਪਿੰਡ ਦੇ ਵਿੱਚ ਵੱਡੇ ਲੈਵਲ ਤੇ ਵਿਕਣਾ ਸਟਾਰਟ ਹੋ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਨਸ਼ਾ ਜਿਹੜਾ ਆ ਅਕਾਲੀ ਕਾਂਗਰਸੀਆਂ ਦੇ ਵੱਡੇ ਲੀਡਰ ਔਰ ਵੱਡੇ ਪੁਲਿਸ ਅਫਸਰ ਇਨਵੋਲਵ ਹੈ। ਪਹਿਲਾਂ ਸਟੇਟ ਸੀ ਭਗਵਾਨ ਜੀ ਕਾਗਜ਼ ਕਰ ਰਹੀ ਹੈ, ਉਹਨਾਂ ਟਾਈਮ ਚ ਨਸ਼ਾ ਮੁਕਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਗੋਬਿੰਦਪੁਰ ਅੱਜ ਮੁਕੰਦਪੁਰ ਲੋਹਟੀਆ ਪੈਲਸ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਮਲਵਿੰਦਰ ਸਿੰਘ ਕੰਗ ਜੀ, ਜੋ ਕਿ ਲੋਕ ਸਭਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਹਨ, ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਕ ਜਿਹੜਾ ਬਹੁਤ ਵੱਡਾ ਇਕੱਠ ਇੱਥੇ ਹੋਇਆ ਹੈ, ਕਿਉਂਕਿ ਜੋ ਇਹ ਪਰਿਵਾਰ ਹੈ, ਲੋਹਟੀਆ ਪਰਿਵਾਰ ਹੈ, ਮੈਡਮ ਹੈ, ਉਹ ਪਹਿਲਾਂ ਤੋਂ ਹੀ ਪਾਰਟੀ ਨਾਲ ਜੁੜੇ ਹੋਣ ਕਰਕੇ ਲੋਕਾਂ ਨੂੰ ਬੜਾ ਪਿਆਰ ਹੈ। ਤਾਂ ਤੁਸੀਂ ਅੱਜ ਦੇਖ ਸਕਦੇ ਹੋ, ਜਿਹੜੀ ਇੱਕ ਨੁੱਕੜ ਮੀਟਿੰਗ ਆ, ਇਹ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਇੱਥੋਂ ਸਪਸ਼ਟ ਹੁੰਦਾ ਜਿਹੜਾ ਸਾਡੇ ਉਮੀਦਵਾਰ ਨੇ ਮਲਵਿੰਦਰ ਸਿੰਘ ਜੀ ਕੰਗ, ਉਹ ਬੰਗਾ ਵਿਧਾਨ ਸਭਾ ਤੋਂ ਬਹੁਤ ਹੀ ਭਾਰੀ ਬਹੁਮਤ ਨਾਲ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਣਗੇ। ਤੁਸੀਂ ਦੇਖੋ ਕਿ ਵੀ ਆਪ ਮੁਹਾਰੇ ਜਿਹੜਾ ਲੋਕਾਂ ਦਾ ਇਕੱਠ ਹੈ, ਉਹ ਇਸ ਪੈਲਸ ਦੇ ਵਿੱਚ ਹੋਇਆ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਮਲਵਿੰਦਰ ਸਿੰਘ ਕੰਗ ਜੀ ਨੂੰ ਪਾ ਕੇ।
ਅੱਜ ਹਲਕਾ ਬੰਗਾ ਦੇ ਪਿੰਡ ਮੁਕੰਦਪੁਰ ਵਿਖੇ ਸਾਡੇ 2017 ਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਡੇ ਮੈਡਮ ਹਰਜੋਤ ਕੌਰ ਲੋਹਟੀਆ ਜੀ ਦੇ ਪਿੰਡ, ਉਹਨਾਂ ਦੇ ਪੈਲਸ ਵਿੱਚ ਬਹੁਤ ਮਾਲਵਿੰਦਰ ਕੰਗ ਜੀ ਦੇ ਪੱਖ 'ਚ ਬਹੁਤ ਵੱਡਾ ਮੀਟਿੰਗ ਕੀਤੀ ਜਾ ਰਹੀ ਹੈ ਤੇ ਇਸ ਮੀਟਿੰਗ ਤੋਂ ਉਪਰੰਤ ਰੋਡ ਸ਼ੋਅ ਕੀਤਾ ਜਾਵੇਗਾ। ਤੇ ਅਸੀਂ ਮੈਡਮ ਹਰਜੋਤ ਕੌਰ ਲੋਹਟੀਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹਨੇ ਇੰਨੀ ਗਰਮੀ ਦੇ ਬਾਵਜੂਦ ਵੀ ਐਡਾ ਵੱਡਾ ਇਕੱਠ ਕੀਤਾ। ਹੁੰਮ ਹੁਮਾ ਕੇ ਵਲੰਟੀਅਰ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਵਿੱਚੋਂ, ਬੱਸਾਂ 'ਚ, ਗੱਡੀਆਂ 'ਚ, ਆਪਣੀਆਂ 'ਚ ਸਾਰੇ ਵਲੰਟੀਅਰ ਪਹੁੰਚ ਰਹੇ ਆ। ਤੇ ਮੇਰੇ ਸਹਿਯੋਗੀ ਵੀ ਸਾਰੇ, ਅਸੀਂ ਪਿੰਡ ਘੁੰਮਣਾ ਤੋਂ, ਮਾਂਗਟਾਂ ਤੋਂ, ਮੇਲੀਆਣੇ ਤੋਂ, ਮਾਂਗਟਾਂ, ਡਿੰਗਰੀਆਂ ਤੇ ਸੰਧਵਾਂ, ਬਹਿਰਾਮ, ਨੇੜੇ ਨੇੜੇ ਸਾਰੇ ਪਿੰਡਾਂ ਦੇ ਵਿੱਚੋਂ ਵਲੰਟੀਅਰ ਸਾਹਿਬਾਨ ਪਹੁੰਚ ਰਹੇ ਆ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ।
ਜਿੱਦਾਂ ਆਪ ਸਾਰੀ ਸਾਧ ਸੰਗਤ ਨੂੰ ਪਤਾ ਕਿ 24 ਦਾ ਜਿਹੜਾ ਜੰਗ ਆ, ਇਹ ਜੰਗ ਸਾਡੇ ਸੰਵਿਧਾਨ ਦਾ ਤੇ ਤਾਨਾਸ਼ਾਹੀ ਦਾ। ਤੇ ਅੱਜ ਸਾਡੇ ਮਾਨਯੋਗ ਉਮੀਦਵਾਰ ਮਲਵਿੰਦਰ ਸਿੰਘ ਜੀ ਕੰਗ ਅੱਜ ਲੋਹਟੀਆ ਪੈਲਸ 'ਚ ਆ ਰਹੇ ਆ। ਉਹਨਾਂ ਜੀ ਆਇਆਂ ਕਰਨ ਨੂੰ ਸੰਗਤਾਂ ਬਹੁਤ ਵੱਡੀ ਇਕੱਠ 'ਚ ਆਏ ਆ ਤੇ ਸਾਨੂੰ ਇਸ ਤਰ੍ਹਾਂ ਹੜ੍ਹ ਲੱਗਦਾ ਜਿੱਦਾਂ 88 ਵਾਲਾ ਹੜ੍ਹ ਆਇਆ ਸੀ, ਸਾਰਿਆਂ ਨੂੰ ਉਹਨਾਂ ਨੂੰ ਰੋੜ ਕੇ ਲੈ ਜਾਊਗਾ। ਤੇ ਮੈਨੂੰ ਬਹੁਤ ਹੀ ਆਪਣੇ ਇਹਨਾਂ ਸਾਥੀਆਂ ਤੇ ਆਪਣੇ ਭੈਣ ਭਰਾਵਾਂ ਤੇ ਬਹੁਤ ਹੀ ਮਾਣ ਆ ਕਿ ਜਿਹੜੇ ਅੱਜ ਇੰਨੇ ਵੱਡੇ ਦੁਪਹਿਰ ਦੇ ਵਿੱਚ ਇਕੱਠ ਕਰ ਰਹੇ ਆ ਤੇ ਕੰਗ ਸਾਹਿਬ ਨੂੰ 100% ਤੋਂ ਉੱਪਰ ਕੰਮ ਜੋ ਵਾਅਦੇ ਕੀਤੇ ਸੀ ਉਹ ਲਗਭਗ ਇੱਕ ਵਾਅਦਾ ਨੂੰ ਛੱਡ ਕੇ ਪੂਰੇ ਕਰਤੇ ਗਏ ਆ। ਕਈ ਇਦਾਂ ਦੇ ਵਾਅਦੇ ਆ ਜਿਹੜੇ ਇਹਨਾਂ ਨੇ ਕਦੀ ਕਹੇ ਵੀ ਨਹੀਂ ਸੀ, ਉਹ ਵੀ ਪੂਰੇ ਕਰ ਦਿੱਤੇ ਆ। ਤੇ ਸਾਨੂੰ ਆਸ ਆ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀ ਜਿਹੜੇ ਰਹਿੰਦੇ ਸਾਲ 'ਚ ਕੋਈ ਘਾਟ ਨਹੀਂ ਰਹੂਗੀ ਕਿ ਜਿਹੜਾ ਵਾਅਦਾ ਪੂਰਾ ਨਾ ਹੋਇਆ ਹੋਵੇ। ਇਹ ਤੋਂ 10-15% ਵਾਅਦੇ ਉੱਪਰ ਹੀ ਕੰਮ ਮਾਨ ਸਾਹਿਬ ਕਰੂਗਾ ਕਿ ਮਾਨ ਸਾਹਿਬ ਸਾਡੇ ਇੱਕ ਇਮਾਨਦਾਰ ਮੁੱਖ ਮੰਤਰੀ ਆ, ਪੰਜਾਬ ਦੇ ਪਹਿਲੇ ਮੁੱਖ ਮੰਤਰੀ ਆ। ਇਤਿਹਾਸ ਦੇ ਵਿੱਚ ਨਾਂ ਲਿਖਿਆ ਜਾਊਗਾ ਕਿ ਵੀ ਪੰਜਾਬ ਦੇ ਵਿੱਚ ਕੋਈ ਪਾਰਟੀ ਆਈ ਸੀ, ਉਹਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ।
ਆ।
ਜੀ
ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆ ਮੈਂ ਆਮ ਆਦਮੀ ਪਾਰਟੀ ਲੇਡੀ ਵਿੰਗ ਵੱਲੋਂ।
ਜੀ, ਕਿਸ ਤਰ੍ਹਾਂ ਲੱਗਦਾ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਹੈ,
ਹਾਂਜੀ। ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੈ। ਮੈਡਮ ਲੋਹਟੀਆ ਨੇ ਬਹੁਤ ਵਧੀਆ ਪ੍ਰੋਗਰਾਮ ਕੀਤੇ, ਇੰਨੀ ਗੈਦਰਿੰਗ ਕੀਤੀ ਹੈ ਬਹੁਤ ਜ਼ਿਆਦਾ। ਪਿੰਡਾਂ ਪਿੰਡਾਂ ਤੋਂ ਬੱਸਾਂ ਭੇਜੀਆਂ ਸੀ, ਗੱਡੀਆਂ ਭੇਜੀਆਂ, ਫੁੱਲ ਭਰ ਕੇ ਆਈਆਂ ਹੀ ਆ ਅਤੇ ਸਾਰੇ ਵਲੰਟੀਅਰ, ਅਹੁਦੇਦਾਰ, ਸਾਰੇ ਸਾਹਿਬਾਨ ਆਏ ਆ ਅਤੇ ਮਲਵਿੰਦਰ ਕੰਗ ਦੀ ਕਾਫੀ ਗੈਦਰਿੰਗ ਹੈਗੀ ਹੈ। ਗੈਦਰਿੰਗ ਦੇਖਣ ਨੂੰ ਮਿਲਦੀ ਹੈ, ਬਹੁਤ ਵਧੀਆ ਰੁਝਾਨ ਹੈਗਾ ਲੋਕਾਂ ਦਾ, ਮਤਲਬ ਆਮ ਆਦਮੀ ਪਾਰਟੀ ਵੱਲੋਂ ਕਾਫੀ ਰੁਝਾਨ ਹੈ, ਕਾਫੀ ਦੇਖਣ ਨੂੰ।
ਕਿੰਨਾ ਕੁ ਇਕੱਠ ਹੋਣ ਦੀ ਅੱਜ ਸੰਭਾਵਨਾ ਆ?
ਕਮ ਸੇ ਕਮ 1000 ਬੰਦਾ ਤਾਂ ਹੈਗਾ ਹੀ ਹੈ, ਇਸ ਹਿਸਾਬ ਨਾਲ 1000 ਦੀ ਗੈਦਰਿੰਗ ਫੁੱਲ ਹੈ ਜੀ।
ਜੀ ਜੀ, ਕਿਸ ਤਰ੍ਹਾਂ ਦਾ ਬੋਲ ਬਰਾਲਾ ਪਿੰਡਾਂ ਦੇ ਅੰਦਰ ਪਾਰਟੀ ਦਾ, ਕਿਸ ਤਰ੍ਹਾਂ ਦੇ ਕੰਮ ਕਿਸ ਤਰ੍ਹਾਂ ਦੇ ਲੱਗਦੇ ਆ?
ਹਾਂਜੀ। ਕੰਮ ਆਮ ਆਦਮੀ ਪਾਰਟੀ ਨੂੰ ਕਾਫੀ ਕੰਮ ਕੀਤੇ ਹੋਏ ਆ, ਲੋਕ ਕਾਫੀ ਖੁਸ਼ ਹੈਗੇ। ਜਿੱਦਾਂ ਉਹ ਆਪਣੇ ਆਪ ਹੀ ਕਹਿੰਦੇ ਵੀ ਸਾਡੇ ਆਹ ਕੰਮ ਹੋਏ ਆ, ਜਿੱਦਾਂ ਬਿਜਲੀ ਦਾ ਬਿੱਲ ਹੋਇਆ ਵੀ ਡਾਕਟਰੀ ਲਾਈਨ ਦੇ ਹੋਏ, ਹੋਰ ਵੀ ਕਾਫੀ ਕੰਮ ਹੈ। ਉਹ ਆਪ ਆਪਣੇ ਮੂੰਹੋਂ ਦੱਸਦੇ ਆ। ਉਹ ਕਹਿੰਦੇ ਅਸੀਂ ਮਤਲਬ ਸਾਨੂੰ ਬੋਲਣ ਦੀ ਲੋੜ ਨਹੀਂ ਹੈਗੀ, ਉਹ ਖੁਦ ਹੀ ਕਹਿੰਦੇ ਵੀ ਅਸੀਂ ਵੋਟ ਐਤਕੀ ਆਮ ਆਦਮੀ ਪਾਰਟੀ ਨੂੰ ਹੀ ਪਾਉਣਾ ਹੈ ਲੋਕ।
ਅੱਜ ਤੁਸੀਂ ਪਹੁੰਚੇ ਆ ਇੱਥੇ ਰੈਲੀ ਤੇ, ਕਿਹੋ ਜਿਹਾ ਲੱਗਦਾ ਜਿਹੜੀ ਮੌਕੇ ਸਰਕਾਰ ਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਠੀਕ ਹੈ। ਭਗਵੰਤ ਮਾਨ ਦੇ ਕੰਮਾਂ ਨੂੰ ਕਿਹੋ ਜਿਹਾ ਦੇਖਦੇ ਆ ਤੇ ਕਿਹੜੇ ਕਿਹੜੇ ਕੰਮ ਜਿਹੜੇ ਆ ਤੁਹਾਨੂੰ ਲੱਗਦੇ ਆ ਵੀ ਵਧੀਆ ਕੀਤੇ ਉਹਨਾਂ ਨੇ ਇਸ ਵੇਲੇ, ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤੇ?
ਹਾਂਜੀ, ਬਹੁਤ ਅੱਛੇ ਆ। ਅਸੀਂ ਹਾਂ ਬਹੁਤ ਪਿਛਲੀ ਸੇ ਮੋਦੀ ਨੇ ਤਾਂ ਥੱਲੇ ਲਾ ਤਾ ਹੈ ਨਾ, ਐਵੇਂ ਦੁਨੀਆ ਨੂੰ ਮਰਾਉਣ ਡਿਆ ਮੋਦੀ ਤਾਂ। ਤੇ ਚਲੋ ਜੇ ਚੰਗਾ ਰਹੂਗਾ ਤਾਂ ਸਾਰੇ ਰੋਟੀ ਵੀ ਖਾਣਗੇ, ਬੱਚੇ ਵੀ ਕੁੱਖ ਧੰਦੇ ਲੱਗਣਗੇ, ਹੈ ਨਾ। ਧੰਦਿਆਂ ਦੀ ਲੋੜ ਹੈ ਬੱਚਿਆਂ ਨੂੰ, ਹੈ ਨਾ।
ਜਿਹੜੀ ਨਸ਼ਾ ਅੱਜ ਕੱਲ੍ਹ ਪੰਜਾਬ 'ਚ ਬਹੁਤ ਵੱਧ ਗਿਆ ਹੈ,
ਹਾਂਜੀ, ਇਹ ਬਹੁਤ ਵਧ ਗਿਆ। ਇਹ ਤੋਂ ਜਿਹੜੀ ਕਿ ਬੱਚਿਆਂ ਨੂੰ ਜਿਹੜੀ ਕਿ ਸਮਝਾਉਣਾ ਚਾਹੀਦਾ ਆ ਵੀ ਬੱਚੇ ਨਸ਼ੇ ਨਾ ਖਾਣ, ਆਪਣੀ ਜ਼ਿੰਦਗੀ ਬਣਾਉਣ, ਹੈ ਨਾ। ਜਿਹੜੀ ਜ਼ਿੰਦਗੀ ਇਹ ਮਿਲਦੀ ਨਹੀਂ, ਵਾਰ-ਵਾਰ ਨਹੀਂ ਮਿਲਦੀ, ਹੈ ਨਾ। ਬਸ।
ਹੋਰ ਕੀ ਕਹਿਣਾ ਚਾਹੁੰਦੇ ਆ ਆਮ ਜਿਹੜੇ ਮੁੰਡੇ, ਜਿਹੜੇ ਨੌਜਵਾਨ ਵਾ ਨਸ਼ੇ ਵਿੱਚ ਗਰਕ ਹੋ ਰਹੇ ਆ, ਮਾਵਾਂ ਰੁਲਦੀਆਂ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੁਹਾਡੀ ਤਾਂ ਉਮਰ ਵੀ ਹੁਣ ਕਾਫੀ ਹੋ ਗਈ ਹੈ।
ਨਹੀਂ, ਹਾਂਜੀ ਹਾਂਜੀ, ਪਰ ਅਸੀਂ ਤੇ ਕਹਿੰਦੇ ਵੀ ਬੱਚੇ ਆਪਣੀ ਜ਼ਿੰਦਗੀ, ਮਾਪਿਆਂ ਦੀ ਵੀ ਜ਼ਿੰਦਗੀ ਬਣਾਉਣ, ਹੈ ਨਾ, ਵੀ ਆਪਣੀ ਵੀ ਬਣਾਉਣ, ਮਾਪਿਆਂ ਦੀ ਵੀ ਬਣਾਉਣ। ਪਰ ਬੱਚੇ ਜਿਹਦੇ ਚੰਗੇ ਆ, ਉਹਦੀ ਜ਼ਿੰਦਗੀ ਵੀ ਚੰਗੀ ਆ। ਜਿਹਦੇ ਬੱਚੇ ਇੱਦਾਂ ਨਸ਼ੇ 'ਚ, ਤਾਂ ਉਹਦੀ ਜ਼ਿੰਦਗੀ ਕੁਛ ਨਹੀਂ ਹੈਗੀ।